ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਅਸੀਂ ਬਾਲੀਵੁੱਡ ਦੀ। ਤਾਂ ਬਾਲੀਵੁੱਡ ਦੇ ਜਿੰਨੇ ਵੀ ਸੈਲੀਬ੍ਰਿਟੀਜ਼ ਹੈ ਤੇ ਅਗਰ ਉਹਨਾਂ ਦੀ ਲਾਈਫ ਵੱਲ ਝਾਤ ਮਾਰੀਏ ਤੇ ਉਹਨਾਂ ਦੀ ਜ਼ਿੰਦਗੀ 'ਚ ਕਾਫੀ ਅਤਰੰਗੀ ਕਿੱਸੇ ਨਿਕਲ ਕੇ ਸਾਹਮਣੇ ਆਉਂਦੇ ਆ। ਤੇ ਅੱਜ ਅਸੀਂ ਜਿਹੜਾ ਕਿੱਸਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਹ ਜੀ ਹੈ ਉਸ ਐਕਟਰ ਦੇ ਬਾਰੇ ਜਿਨ੍ਹਾਂ ਦੇ ਪਿਤਾ ਇੱਕ ਟਾਈਮ ਦੇ ਉੱਤੇ ਬਾਲੀਵੁੱਡ ਦੇ ਬਹੁਤ ਹੀ ਵੱਡੇ ਸੁਪਰਸਟਾਰ ਸੀਗੇ। ਹਰ ਇੱਕ ਐਕਟਰਸ ਉਹਨਾਂ ਦੇ ਨਾਲ ਕੰਮ ਕਰਨਾ ਚਾਹੁੰਦੀ ਸੀ ਤੇ ਉਹਨਾਂ ਨੂੰ ਬਾਲੀਵੁੱਡ ਦਾ ਹੀ ਮੈਨ ਕਿਹਾ ਜਾਂਦਾ ਸੀ। ਤੇ ਉਹਨਾਂ ਦੇ ਬੇਟੇ ਯਾਨੀ ਕਿ Sunny Deol, ਜਿਨ੍ਹਾਂ ਦੇ ਬਾਰੇ ਅੱਜ ਅਸੀਂ ਕਿੱਸਾ ਸਾਂਝਾ ਕਰਾਂਗੇ। ਇਹ ਕਿੱਸਾ ਜੋ ਆ ਉਹਨਾਂ ਦੇ ਕਰੀਬੀ ਦੋਸਤ ਵਿਦੂ ਦਾਰਾ ਸਿੰਘ ਦੇ ਵੱਲੋਂ ਸਾਂਝਾ ਕੀਤਾ ਗਿਆ ਸੀ, ਜਦੋਂ ਉਹਨਾਂ ਦਾ ਇੱਕ ਇੰਟਰਵਿਊ ਹੋਇਆ ਸੀ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ Sunny Deol ਆਪਣੀ Body ਫਿਟਨੈਸ ਦੇ ਲਈ ਇੰਨੇ ਕੁ ਕ੍ਰੇਜ਼ੀ ਹੋ ਗਏ ਸੀ ਕਿ ਉਹ ਲੰਡਨ ਤੋਂ ਦੁੱਧ ਮੰਗਵਾਉਂਦੇ ਹੁੰਦੇ ਸੀ। ਸੋ ਕੀ ਇਹ ਪੂਰੀ ਗੱਲਬਾਤ, ਆਓ ਦੱਸ। ਹਾਲ ਹੀ 'ਚ ਇੱਕ ਇੰਟਰਵਿਊ ਦੌਰਾਨ ਵਿਦੂ ਦਾਰਾ ਸਿੰਘ ਨੇ Sunny Deol ਦੀ Body ਬਿਲਡਿੰਗ ਬਾਰੇ ਇੱਕ ਮਜ਼ਾਕੀਆ ਕਿੱਸਾ ਸ਼ੇਅਰ ਕੀਤਾ। ਵਿਦੂ ਨੇ ਦੱਸਿਆ ਕਿ ਕਿਵੇਂ Sunny Deol ਨੇ ਆਪਣੇ ਸਰੀਰ ਨੂੰ ਮਜ਼ਬੂਤ ਰੱਖਣ ਲਈ ਕਾਫੀ ਸਾਰੀਆਂ ਕੋਸ਼ਿਸ਼ਾਂ ਕੀਤੀਆਂ।